ਮੀਂਹ ਕੀ ਆਇਆ, ਆਫਤ ਹੀ ਆ ਗਈ। ਪੰਜਾਬ ਦੇ ਮਾਹੌਲ ਜਿਹੜਾ ਹੈਗਾ ਆ, ਸੜਕਾਂ ਇੰਜ ਹੋ ਜਾਪਣ ਲੱਗ ਪਈਆਂ ਜਿਸ ਤਰ੍ਹਾਂ ਕਿ ਹੜ੍ਹ ਆਇਆ ਵੇ। ਸੜਕਾਂ ਦਾ ਹਾਲ ਦੇਖ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਪਹਿਲਾਂ ਤਾਂ ਲੋਕ ਗਰਮੀ ਨੂੰ ਕਹਿੰਦੇ ਸੀ ਕਿ ਮੱਤ ਮਾਰ ਦਿੱਤੀ ਆ, ਜੀਣਾ ਬੇਹਾਲ ਕਰ ਦਿੱਤਾ ਹੈ, ਕਿ ਹੁਣ ਜਦੋਂ ਬਰਸਾਤਾਂ ਦਾ ਮੌਸਮ ਅਜੇ ਸ਼ੁਰੂ ਵੀ ਨਹੀਂ ਹੋਇਆ, ਸਿਰਫ ਸਿਰਫ ਦਿਨ ਹੀ ਆ ਰਹੇ ਹੈਗੇ ਬਰਸਾਤਾਂ ਦੇ, ਕਿ ਸੜਕਾਂ ਦੇ ਉੱਤੇ ਪਾਣੀ ਇੰਜ ਖੜਾ ਹੋ ਜਾਂਦਾ ਜਿਵੇਂ ਕਿ ਹੜ੍ਹ ਆਇਆ ਵੇ। ਲੋਕ ਜਿਹੜੇ ਗੱਡੀਆਂ ਦੇ ਵਿੱਚ ਅੱਡੇ ਅੱਡੇ ਮੋਟਰਸਾਈਕਲਾਂ ਦੇ ਟਾਇਰ ਜਿਹੜੇ ਹੈਗੇ ਉਹਨਾਂ ਦੇ ਪਾਣੀ ਦੇ ਵਿੱਚ ਜਿਹੜੇ ਵੜ ਜਾਂਦੇ ਨੇ, ਕਾਰਾਂ ਤੇ ਬੰਦ ਹੀ ਹੋ ਜਾਂਦੀਆਂ, ਜਿਹਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਆ, ਕਿਉਂਕਿ ਜਦੋਂ ਲੋਕਾਂ ਦੇ ਘਰਾਂ ਦੇ ਵਿੱਚ, ਲੋਕਾਂ ਦੇ ਦੁਕਾਨਾਂ ਦੇ ਵਿੱਚ ਪਾਣੀ ਵੜ ਜਾਂਦਾ ਤੇ ਲੋਕ ਫਿਰ ਕੋਸਣਾ ਸ਼ੁਰੂ ਕਰ ਦਿੰਦੇ ਸਰਕਾਰਾਂ ਨੂੰ, ਕਹਿੰਦੇ ਪ੍ਰਸ਼ਾਸਨ ਕਿੱਥੇ ਆ, ਕਿੱਥੇ ਉਹਨਾਂ ਦਾ ਵਿਕਾਸ ਆ? ਕਿਉਂਕਿ ਦਾਅਵੇ ਤਾਂ ਹਰ ਕੋਈ ਕਰਦਾ, ਲੇਕਿਨ ਕਿਤੇ ਨਾ ਕਿਤੇ ਫੂਕ ਦਾਅਵਿਆਂ ਦੀ ਉਹ ਸਮੇਂ-ਸਮੇਂ ਨਿਕਲਦੀ ਨਜ਼ਰ ਹੀ ਆਉਂਦੀ ਰਹਿੰਦੀ ਹੈਗੀ ਆ। ਹੁਣ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਆ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੀਆਂ, ਜਿੱਥੇ ਕਿ ਬਾਰਿਸ਼ ਦੌਰਾਨ ਇੰਨੇ ਮਾੜੇ ਹਾਲਾਤ ਹੋ ਚੁੱਕੇ ਕਿ ਲੋਕ ਆਪਣੇ ਘਰੋਂ ਵੀ ਬਾਹਰ ਨਿਕਲਣਾ ਹੁਣ ਸਹੀ ਨਹੀਂ ਸਮਝਦੇ, ਕਿਉਂਕਿ ਪਾਣੀ ਪਾਣੀ ਹੀ ਇੰਨਾ ਖੜਾ ਹੋ ਚੁੱਕਾ ਸੜਕਾਂ ਦੇ ਉੱਤੇ ਔਰ ਬੇਹਾਲ ਹੋ ਚੁੱਕੇ ਆ। ਇੱਕ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਣਾ ਵੀ ਬਹੁਤ ਹੀ ਮੁਸ਼ਕਲ ਹੋ ਚੁੱਕਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਆ। ਕਮੈਂਟ ਜ਼ਰੂਰ ਕਰਿਓ, ਲਾਈਕ ਵੀ ਕਰ ਦਿਓ ਤੇ ਫੋਲੋ ਵੀ ਕਰ ਦਿਓ, ਨਾਲ ਨਾਲ ਸੁਝਾਅ ਆਪਣੇ ਜ਼ਰੂਰ ਦਿਓ ਤਾਂ ਕਿ ਹੋਰ ਲੋਕਾਂ ਨੂੰ ਵੀ ਇਸ ਤਰ੍ਹਾਂ ਦੀ ਜਾਣਕਾਰੀ ਪਹੁੰਚ ਸਕੇ।
ਪਿਆ ਸਮੱਸਿਆ ਬਹੁਤ ਆ। ਅਸੀਂ ਕਾਰ ਕਾਰਾਂ ਵਗੈਰਾ ਨਹੀਂ ਤੇ ਚੱਲ ਸਕਦੇ, ਨਾ ਸਕੂਟਰ ਤੇ ਚੱਲ ਸਕਦੇ, ਕੋਈ ਥਾਂ ਨਹੀਂ ਜਿੱਥੋਂ ਵੀ ਕਿਤੋਂ ਲੰਘ ਸਕੇ।
ਇਹ ਕਿਹੜਾ ਰੋਡ ਵੱਜਦਾ ਤੇ ਕਿੰਨੇ
ਇਹ ਪਾਵਰ ਹਾਊਸ ਰੋਡ ਹੈ। ਇਹ ਸਿੱਧਾ ਸੜਕ ਛਾਉਣੀ ਨੂੰ ਜਾਂਦੀ ਹੈ। ਛਾਉਣੀ ਦੇ ਵਹੀਕਲ ਵੀ ਇੱਥੋਂ ਲੰਘਦੇ ਰਹਿੰਦੇ ਆ। ਉਹ ਜਦੋਂ ਵੱਡੇ ਵਹੀਕਲ ਲੰਘਦੇ ਆ ਤਾਂ ਪਾਣੀ ਘਰਾਂ 'ਚ ਵੜ ਜਾਂਦਾ ਲੋਕਾਂ ਦੇ, ਬਹੁਤ ਲੋਕ ਪਰੇਸ਼ਾਨ।
ਹਸਪਤਾਲ ਵੀ ਹੈ।
ਹਸਪਤਾਲ ਵੀ ਇਸ ਇਹ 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 ਰੋਡ ਤੇ ਮੇਨ ਬਹੁਤ ਵੱਡੇ ਵੱਡੇ ਪਿਛਲੇ ਤਿੰਨ ਚਾਰ ਸਾਲਾਂ ਤੋਂ ਬਣੇ ਆ ਤੇ ਤੇ ਆਪਣਾ ਬਹੁਤ ਪਰੇਸ਼ਾਨੀ ਆ ਲੋਕ।
ਕਿੰਨੀ ਕੀ ਦਿੱਕਤ ਦਾ ਸਾਹਮਣਾ ਹੈ ਤੇ ਕਿੰਨੇ ਕੁ ਹਸਪੀਟਲ ਹੈ ਇੱਥੇ?
ਹਸਪੀਟਲ ਤਾਂ ਬਹੁਤ ਅਨਲਿਮਟਿਡ ਨੇ, ਪਰ ਇੱਥੇ ਬਹੁਤ ਦਿੱਕਤ ਆ ਜੀ, ਪਾਣੀ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਆ, ਲੰਘਣ 'ਚ ਬਹੁਤ ਦਿੱਕਤ ਹੋ ਰਹੀ ਹੈ ਜੀ।
ਹਾਂ। ਤੁਸੀਂ ਆ ਇਹਦੇ ਵਿੱਚ ਰੋਟੀ ਹੈ?
ਹਾਂਜੀ ਹਾਂਜੀ, ਰੋਟੀ ਹੈ ਜੀ।
ਤੇ ਕਿੰਨੀ ਕੀ ਪਰੇਸ਼ਾਨੀ ਹੈ? ਮੰਨ ਲਓ ਅੱਜ ਪੇਸ਼ੈਂਟ ਬਹੁਤ ਮੁੜ ਚੁੱਕੇ, ਅਸੀਂ ਗੱਲਬਾਤ ਕੀਤੀ ਇੱਥੇ ਲੋਕਾਂ ਨਾਲ।
ਹਾਂਜੀ ਹਾਂਜੀ।
ਤਾਂ ਇਹ ਸਮੱਸਿਆ ਕਿੰਨੀ ਕੀ ਚਿਰ ਤੋਂ ਹੈ ਜੇ ਗੱਲ ਕੀਤੀ ਜਾਵੇ?
ਜਦੋਂ ਬਾਰਿਸ਼ ਹੁੰਦੀ ਹੈ ਜੀ, ਇਸ ਰੋਡ ਤੇ ਪਾਣੀ ਖੜਦਾ।
ਹਾਂ।
ਇੱਥੇ ਇੱਥੇ ਕੋਈ ਖੜਦਾ ਜੀ ਪਾਣੀ, ਬਹੁਤ ਜ਼ਿਆਦਾ ਖੜਦਾ ਜੀ।
ਤੁਸੀਂ ਕਿਹੜੇ ਪਿੰਡੋਂ?
ਫਾਜ਼ਿਲਕਾ ਤੋਂ ਜੀ।
ਫਾਜ਼ਿਲਕਾ ਤੋਂ।
ਅਰਨੀ ਵਾਲਾ ਤੋਂ ਜੀ।
ਇੱਥੇ ਕ- ਕ- ਕਾਹਦਾ ਪੇਸ਼ੈਂਟ ਹੈ ਤੁਹਾਡਾ?
ਸੋ ਮੇਰੇ ਫਾਦਰ ਸਾਹਿਬ ਨੇ, ਉਹਨਾਂ ਨੂੰ ਅਟੈਕ ਦੀ ਸ਼ਿਕਾਇਤ ਸੀਗੀ।
ਹਾਂ। ਅੱਛਾ।
ਹਾਂਜੀ ਹਾਂਜੀ।
ਕਿਹੜੇ ਹਸਪੀਟਲ 'ਚ?
ਉਹ ਪ੍ਰੈਗਮਾ 'ਚ ਜੀ।
ਪ੍ਰੈਗਮਾ 'ਚ।
ਹਾਂਜੀ, ਇੱਥੇ ਮੇਰਾ ਦੋਸਤ ਦਾ ਘਰ ਹੈ ਤੇ ਉਹਨਾਂ ਦੇ ਘਰੋਂ ਮੈਂ ਰੋਟੀ ਲੈਣ ਆਇਆ ਸੀਗਾ।
ਹਾਂ। ਓਕੇ।